ਪਿੱਛੇ ਜਿਹੇ ਜਿਹੜੀ ਬਾਈ ਇਲੈਕਸ਼ਨ ਹੋਈ ਸੀ ਵਾਰਡ ਨੰਬਰ ਛੇ ਦੇ ਵਿੱਚੋਂ, ਸਾਡੇ ਬਹੁਤ ਹੀ ਸਤਿਕਾਰਯੋਗ ਮਨੀਸ਼ ਕੁਮਾਰ ਬਿੱਟੂ ਜੀ ਅਕਾਲ ਚਲਾਣਾ ਕਰ
ਜਿਸ ਟੀਚੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ 'ਚ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ ਸੀ, ਉਹ ਟੀਚਾ ਹੁਣ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬ ਭਰ ਦੇ ਵਿੱਚ ਹੁਣ ਤੱਕ ਇਕੱਤੀ ਸੌ ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਦਾ ਇੱਕ ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਆ। ਸਾਨੂੰ ਸੀਐਮ ਯੋਗਸ਼ਾਲਾ ਦੇ ਬਾਰੇ ਪਤਾ ਲੱਗਾ। ਸਾਨੂੰ ਅੱਠ ਮਹੀਨੇ ਹੋ ਗਏ ਆ ਯੋਗਾ ਕਰਦਿਆਂ ਨੂੰ। ਸਾਡੀ knee pain, back pain, cervical pain ਸਭ ਚੀਜ਼ ਦੀ ਠੀਕ ਹੋਇਆ ਸਾਡਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ, ਮੈਂ ਸੀ ਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਪੋਸਟ ਉੱਤੇ ਨਿਯੁਕਤ ਹੋਇਆ ਹਾਂ। ਮੈਂ ਪੂਰੇ ਦਿਨ ਵਿੱਚ ਯੋਗਾ ਦੀਆਂ ਛੇ ਕਲਾਸਾਂ ਲੈ ਰਿਹਾ ਹਾਂ, ਜਿਸ ਵਿੱਚ ਹਰ ਇੱਕ ਕਲਾਸ ਵਿੱਚ ਪੱਚੀ ਤੋਂ ਵੱਧ ਮੈਂਬਰ ਆ ਰਹੇ ਹਨ। ਉਹ ਉਹ ਸਭ ਉਹ ਸਾਰੇ ਇਹਨਾਂ ਕਲਾਸਾਂ ਤੋਂ ਉਹਨਾਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ ਦੇ ਵਿੱਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਗਏ ਸੀ, ਉਹ ਸੀਟ ਖਾਲੀ ਹੋਈ ਸੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹਿਤੇਸ਼ ਕੁਮਾਰ ਖੱਟੜ, ਜਿਹੜਾ ਉਹਨਾਂ ਬਿੱਟੂ ਜੀ ਦਾ ਬੇਟੇ ਨੇ, ਉਹ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਵੱਲੋਂ ਚੋਣ ਜਿੱਤ ਗਏ ਸੀਗੇ ਤੇ ਅੱਜ ਐਸਡੀਐਮ ਦਫ਼ਤਰ ਨਾਭਾ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ। ਔਰ ਇਸ ਮੌਕੇ ਤੇ ਬਾਕੀ ਵੀ ਸਾਰੇ ਐਮਸੀ ਸਾਹਿਬਾਨ ਨਾਲ ਸੀ, ਸਾਰੇ ਐਸਡੀ ਮੈਡਮ ਨਾਭਾ, ਤੇ ਸਹੁੰ ਚੱਕੀ ਹੈ ਕਿ ਆਪਣੇ ਵਾਰਡ ਪ੍ਰਤੀ, ਆਪਣੇ ਕਾਨੂੰਨ, ਆਪਣੇ ਸੰਵਿਧਾਨ ਪ੍ਰਤੀ ਵਫਾਦਾਰੀ ਦੇ ਨਾਲ ਕੰਮ ਕਰਨਗੇ। ਤੇ ਮੇਰੇ ਵੱਲੋਂ ਹਿਤੇਸ਼ ਕੁਮਾਰ ਖੱਟੜ ਜੀ ਨੂੰ ਬਹੁਤ ਬਹੁਤ ਵਧਾਈਆਂ, ਸਾਡੇ ਬੱਚੇ ਨੂੰ ਔਰ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਲਈ ਬਿੱਟੂ ਜੀ ਬੇਸ਼ੱਕ ਇਸ ਦੁਨੀਆ 'ਚ ਨਹੀਂ, ਪਰ ਉਹਨਾਂ ਦੇ ਪਰਿਵਾਰ ਨੂੰ ਸੇਵਾ ਸੰਗਤ ਨੇ ਦੁਬਾਰਾ ਬਖਸ਼ੀ ਹੈ ਤੇ ਉਸ ਸੇਵਾ ਨੂੰ ਅੱਗੇ ਕੰਟੀਨਿਊ ਕਰਨਗੇ। ਤੇ ਵਾਰਡ ਦੇ ਇੱਕ ਇੱਕ ਨਿਵਾਸੀ ਦਾ, ਜਿਨ੍ਹਾਂ ਨੇ ਵੋਟ ਪਾ ਕੇ ਹਿਤੇਸ਼ ਕੁਮਾਰ ਖੱਟੜ ਜੀ ਨੂੰ ਐਮਸੀ ਚੁਣਿਆ ਸੀਗਾ, ਅੱਜ ਆਫੀਸ਼ੀਅਲੀ ਤੌਰ ਤੇ ਸਹੁੰ ਚੱਕ ਕੇ ਐਮਸੀ ਬਣ ਗਏ ਨੇ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿੰਨਾ ਵੀ ਸਮਾਂ ਇਹਨਾਂ ਨੂੰ ਤਕਰੀਬਨ ਸਾਲ ਸਵਾ ਸਾਲ ਦਾ ਹੈਗਾ, ਛੱਬੀ 'ਚ ਇਲੈਕਸ਼ਨ ਆ ਨਗਰ ਕੌਂਸਲ ਨਾਭਾ ਦੀ, ਤੇ ਜਿੰਨੇ ਵੀ ਵਾਰਡ ਦੇ ਕੰਮ ਨੇ ਸਾਰੇ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਜਿਵੇਂ ਸੰਗਤ ਨੇ ਬਹੁਤ ਵੱਡਾ ਮਾਰਜਨ ਦੇ ਕੇ ਇਹਨਾਂ ਨੂੰ ਐਮਸੀ ਬਣਾਇਆ, ਉਸੇ ਤਰੀਕੇ ਨਾਲ ਵਾਰਡ ਦੇ ਸਾਰੇ ਕੰਮ ਜਿਹੜੇ ਅੱਛੇ ਤਰੀਕੇ ਨਾਲ ਕਰਾਂਗੇ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਵਾਰਡ ਨਿਵਾਸੀਆਂ ਨੇ ਇੰਨੇ ਵੋਟਾਂ ਪਾ ਕੇ ਮੈਨੂੰ ਜਿਤਾਇਆ। ਅਤੇ ਦੂਜੀ ਗੱਲ, ਵਿਕਾਸ ਦਾ ਪੂਰਾ ਧਿਆਨ ਰੱਖਿਆ ਜਾਊਗਾ, ਹਰੇਕ ਕੰਮ ਪਹਿਲੇ ਦੇ ਆਧਾਰ 'ਤੇ ਹੋਊਗਾ। ਜਿਵੇਂ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ, ਉਵੇਂ ਹੀ ਮੈਂ ਕਰੂੰਗਾ। ਸਾਡੇ ਪ੍ਰਧਾਨ ਜੀ ਦਾ ਪੂਰਾ ਸਾਥ ਆ ਸਾਡੇ ਨਾਲ, ਉਹ ਇੱਕ ਕੰਮ ਇੱਕ ਇੱਕ ਕੰਮ ਨੂੰ ਪੂਰੇ ਪਹਿਲੇ ਨਜ਼ਰੀਏ ਨਾਲ ਦੇਖਦੇ ਨੇ ਅਤੇ ਸਾਡਾ ਸਾਥ ਦੇ ਰਹੇ ਨੇ।
ਐਮ ਐਲ ਏ ਸਾਹਿਬ ਵੀ ਸਾਡੇ ਬਹੁਤ ਕੰਮ ਕਰ ਰਹੇ ਨੇ ਅਤੇ ਮੈਂ ਵਿਸ਼ਵਾਸ ਦਿਵਾਉਂਦਾ ਹਰੇਕ ਬੰਦੇ ਨੂੰ ਕਿ ਜਿਨ੍ਹਾਂ ਨੇ ਵੋਟ ਪਾਈ ਹੈ, ਮੈਂ ਉਹਨਾਂ ਦੇ ਉਹਨਾਂ 'ਤੇ ਖਰਾ ਉਤਰੂੰਗਾ ਅਤੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਇੱਥੇ ਤੱਕ ਪਹੁੰਚਾਇਆ।
ਪ੍ਰਾਇਓਰਟੀ ਦੇ ਅਕੋਰਡਿੰਗ ਕਿਹੜੇ ਕੰਮ ਪਹਿਲ ਦੇ ਆਧਾਰ 'ਤੇ ਕਿਹੜੇ ਕੰਮ?
ਹਰੇਕ ਕੰਮ ਪਹਿਲ ਦੇ ਆਧਾਰ 'ਤੇ ਹੀ ਰੱਖਿਆ ਜਾਊਗਾ, ਕਿਉਂਕਿ ਕੋਈ ਵੀ ਕੰਮ ਆਪਾਂ ਇਹ ਦੂਜਾ ਸਮਝ ਕੇ ਚੱਲਦੇ ਹਾਂ ਤਾਂ ਉਹ ਦੇਰ ਨਾਲ ਹੁੰਦਾ ਅਤੇ ਹਰੇਕ ਕੰਮ ਨੂੰ ਆਪਾਂ ਪਹਿਲ ਦੇ ਆਧਾਰ 'ਤੇ ਹੀ ਰੱਖਾਂਗੇ।